ਹਾਂ,
ਉੱਗੀ ਦੇ ਅੱਧੀ ਦੇ ਸੈਂਟਰ।
ਉੱਗੀ ਤੇ ਆਦੀ ਸੈਂਟਰ। ਇਹ ਜੀ ਕੱਲ ਮਿਤੀ ਉੱਨੀ ਤਰੀਕ ਨੂੰ, ਉੱਨੀ ਅਗਸਤ ਨੂੰ ਸਾਡੇ ਏਐਸਆਈ ਜਨਕ ਰਾਜ ਨੇ ਉੱਗੀ ਤੇ ਆਦੀ ਦੇ ਵਿਚਕਾਰ ਜਿਹੜਾ ਨਾਕਾ ਲਾਇਆ ਸੀਗਾ, ਅਹ ਉੱਥੇ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਦੋ ਵਿਅਕਤੀ ਜਿਹੜੇ ਹੈਗੇ ਆ ਉਹ ਇਲਿਸਿਟ ਵੈਪਨਸ ਦਾ ਜਿਹੜਾ ਵਪਾਰ ਕਰਦੇ ਆ। ਅੱਜ ਵੀ ਉਹਨਾਂ ਦੇ ਕੋਲ ਕੋਈ ਜਿਹੜੇ ਇਲਿਸਿਟ ਵੈਪਨ ਨੇ ਤੇ ਉਹ ਵੈਪਨ ਜਿਹੜੇ ਆ ਆਪਣਾ ਉਹ ਵੇਚਣ ਦੀ ਫਿਰਾਕ ਦੇ ਵਿੱਚ ਉਸ ਏਰੀਆ 'ਚ ਘੁੰਮ ਰਹੇ ਆ, ਜੋ ਕਿ ਇਹਨਾਂ ਨੇ ਸ਼ੱਕ ਦੀ ਬਿਨਾਂ ਤੇ ਦੋ ਬੰਦਿਆਂ ਨੂੰ ਰੋਕਿਆ, ਜੇ ਜਿਹਦੇ ਵਿੱਚੋਂ ਕਿ ਇੱਕ ਵਿਸ਼ਾਲ ਸਨ of Paramjit Singh ਮਹੱਲਾ ਅਹ ਕਰਤਾਰਪੁਰ ਦਾ ਸੀਗਾ, ਸਰਾਈ ਮਹੱਲਾ ਕਰਤਾਰਪੁਰ ਦਾ ਸੀਗਾ। ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਇਹ ਸਲਿੱਪ ਕਰਕੇ ਡਿੱਗ ਗਏ। ਉੱਥੇ ਪਬਲਿਕ ਤੇ ਇਹਨਾਂ ਨੇ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਜਿਹੜੀ ਹੈ ਦੋ ਜਿਹੜੇ ਅਹ, ਜਿਹੜੇ ਪਿਸਟਲ ਹੈਗੇ ਆ, ਇਹ ਬੱਤੀ ਬੋਰ ਦੇ ਦੇਸੀ ਏਅਰ ਕਵਰ ਹੋਏ ਆ ਔਰ ਦੂਜਾ ਇੱਕ ਇਹਦੇ ਨਾਲ ਮਾਈਨਰ ਹੋਰ ਸੀਗਾ। ਇਹਨਾਂ ਦੋਨਾਂ ਦੇ ਅਹ, ਦੇ ਕੋਲੋਂ ਇਹ ਪਲੱਸ ਨਾਲ ਛੱਬੀ ਹਜ਼ਾਰ ਤੇ ਪੰਜ ਸੌ ਰੁਪਏ ਕੈਸ਼, ਜਿਹੜਾ ਕਿ ਇਹਨਾਂ ਨੇ ਅੱਗੇ ਜਿਹਨੂੰ ਵੇਚਣਾ ਸੀ ਉਹ ਕੋਲੋਂ ਬਤੌਰ ਐਡਵਾਂਸ ਜਿਹੜਾ ਮਨੀ ਲਿਆ ਸੀਗਾ ਉਹ ਸੀਗਾ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਇਹ ਸਾਡਾ ਹਜੇ ਜੀ ਅਜੇ ਅਸੀਂ ਇਹਨਾਂ ਨੂੰ ਹਜੇ ਫੜਿਆ ਵਾ, ਅਸੀਂ ਸਾਰੀ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਦਾ ਹੁਣ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਲੈ ਕੇ ਆਉਂਦੇ ਸੀਗੇ, ਹੋਰ ਹੋਰ ਇਹਨਾਂ ਨੇ ਇਸ ਤੋਂ ਇਲਾਵਾ ਹੋਰ ਕਿਹਨੂੰ ਕਿਹਨੂੰ ਦਿੱਤੇ ਆ। ਉਹ ਸਾਰਾ ਸਾਡਾ ਜਿਹੜਾ ਹਜੇ ਜਾਂਚ ਦਾ ਵਿਸ਼ਾ ਹੈ ਸਾਡਾ ਉਹ ਸਾਰਾ।
ਸਰ, ਕੋਈ ਇਹ ਕ੍ਰਾਈਮ ਕਰਨ ਦੀ ਫਿਰਾਕ 'ਚ ਸੀ ਜਾਂ ਕਿਸ ਤਰ੍ਹਾਂ ਸੀ?
ਹਾਂ ਬਿਲਕੁਲ ਜੀ, ਜਿਹੜੇ ਕ੍ਰਾਈਮ ਤਾਂ ਆਟੋਮੈਟਿਕਲੀ ਆਪਣੇ ਆਪ 'ਚ ਹੀ ਹੋ ਗਿਆ ਜਦੋਂ ਇਲਿਸਿਟ ਵੈਪਨ ਲਿਆ ਕੇ ਐਮਪੀ ਤੋਂ ਤੇ ਇੱਥੇ ਲੋਕਾਂ ਨੂੰ ਜਿਹੜੇ ਕ੍ਰਿਮੀਨਲ ਬੰਦਿਆਂ ਨੂੰ ਸਪਲਾਈ ਕਰ ਰਹੇ ਆ, ਇਹ ਆਪਣੇ ਆਪ ਦੇ ਵਿੱਚ ਹੀ ਕ੍ਰਾਈਮ ਹੈ। ਬਾਕੀ ਇਹ ਦੇਖਾਂਗੇ ਵੀ ਅੱਗੇ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਨੇ ਸਪਲਾਈ ਕੀਤੇ ਆ ਜਾਂ ਉਹਨਾਂ ਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਹ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਇਨਵੈਸਟੀਗੇਟ ਕਰਾਂਗੇ। ਹਾਂਜੀ, ਅਸੀਂ ਦੱਸਿਆ ਸੀ ਤੁਹਾਨੂੰ ਵੀ ਦੋ ਫੜ ਲਏ ਆ, ਇੱਕ ਇਹਨਾਂ ਦਾ ਜਿਹੜਾ ਹੋਰ ਸਾਨੂੰ ਫਿਗਰ ਹੋਇਆ ਵਾ, ਪੁਲਿਸ ਰਿਮਾਂਡ ਤੇ ਲਿਆ ਕੇ ਹੋਰ ਵੀ ਬੰਦੇ ਇਹਦੇ ਵਿੱਚ ਫਿਗਰ ਹੋਣਗੇ।
ਫਿਲਹਾਲ ਇਹਨਾਂ ਤੇ ਕੋਈ ਕੀ ਕਾਰਵਾਈ ਕੀਤੀ ਗਈ?
ਫਿਲਹਾਲ ਇਹਨਾਂ ਤੇ ਪੱਚੀ ਚੌਵੀ ਨਾਟ ਆਰਮਸ ਐਕਟ ਦਾ ਕੇਸ ਰਜਿਸਟਰ ਕਰਕੇ ਤੇ ਇੱਕ ਜਿਹੜਾ ਇਹਦੇ ਵਿੱਚ ਮਾਈਨਰ ਸੀਗਾ ਉਹਨੂੰ ਅਸੀਂ ਜਿਹੜਾ ਵਾ ਉੱਥੇ ਲੁਧਿਆਣੇ ਜਿਹੜੀ ਮਾਈਨਰਸ ਦੀ ਜੇਲ੍ਹ ਹੈ ਉੱਥੇ ਅਹ, ਰਾਤ ਸ਼ਿਫਟ ਕਰਤਾ ਤੇ ਜਿਹੜਾ ਦੂਜਾ ਹੈ ਵਿਸ਼ਾਲ ਸਨ of Paramjit ਹੈ, ਮਹੱਲਾ ਸਰਾਏ ਕਰਤਾਰਪੁਰ ਦਾ, ਇਹ ਸਾਡੇ ਕੋਲ ਹਜੇ ਇੱਥੇ ਰਿਮਾਂਡ ਤੇ ਹੈ, ਅਹ, ਮਤਲਬ ਸਾਡੇ ਕੋਲ ਹੈਗਾ, ਇਹਨੂੰ ਪੇਸ਼ ਕਰਨ ਚੱਲੇ ਹਾਂ, ਪੇਸ਼ ਕਰਕੇ ਇਹਦਾ ਹੋਰ ਜਿਹੜਾ ਪੁਲਿਸ ਰਿਮਾਂਡ ਲਿਆ ਜਾਏਗਾ।
ਸਰ, ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ ਦੇ ਵਿੱਚ?
ਇਹ ਸਾਰਾ ਮੈਂ ਤੁਹਾਨੂੰ ਦੱਸ ਰਿਹਾ ਜੀ। ਇਹ ਜਿਹੜਾ ਇਨੀਸ਼ੀਅਲ ਥੋੜਾ ਥੋੜਾ ਜਿਹੜਾ ਜਿਹੜਾ ਲੱਗਾ ਪਤਾ ਕਿ ਟੋਮਾ ਪਾਊਡਰ ਨਾਂ ਦਾ ਵਿਅਕਤੀ ਹੈ ਗ੍ਰੀਸ ਦੇ ਵਿੱਚ, ਇਹ ਉਹਦੇ ਥਰੂ ਉਹਦੇ ਲਿੰਕ ਚ ਆਏ ਆ। ਉਹ ਜਿਹੜਾ ਹੈਗਾ ਉਹਨੇ ਅੱਗੇ ਜਿਹੜਾ ਵਾ ਐਮਪੀ ਦੇ ਬੰਦਿਆਂ ਦੇ ਨਾਲ ਇਹਨਾਂ ਦਾ ਲਿੰਕ ਕਰਾਇਆ ਵੀ ਉੱਥੋਂ ਤੁਹਾਨੂੰ ਜਿਹੜਾ ਵਾ ਵੈਪਨ ਜਿਹੜੇ ਅਵੇਲੇਬਲ ਹੋ ਜਾਣਗੇ ਤੇ ਉੱਥੋਂ ਸਾਰਾ ਸਰਕਲ ਚੱਲਿਆ ਤੇ ਉਹਨੇ ਅੱਗੇ ਜਿਹੜੇ ਆ ਜਿਹੜੇ ਕਸਟਮਰ ਆ ਉਹ ਵੀ ਉਹਨੇ ਪ੍ਰੋਵਾਈਡ ਕਰਕੇ ਦਿੱਤੇ ਉਹਨਾਂ ਨੂੰ ਵੀ ਆਹ ਕਸਟਮਰ ਆ ਜਿਹੜੇ ਲੈ ਲੈਣਗੇ ਤੁਹਾਡੇ ਕੋਲੋਂ।
ਤੇ ਜਿੱਦਾਂ ਇਹਨਾਂ ਨੇ ਕੋਈ ਪੱਚੀ ਤੀਹ ਹਜ਼ਾਰ ਰੁਪਏ ਦੇ ਲੈ ਕੇ ਆਂਦੇ ਆ ਦੋਨੇ, ਤੇ ਦਸ ਵੀਹ ਹਜ਼ਾਰ ਦਾ ਪ੍ਰੋਫਿਟ, ਪੰਜਾਹ ਹਜ਼ਾਰ ਦੇ ਅੱਗੇ ਇਹਨਾਂ ਨੇ ਵੇਚਣੇ ਸੀਗੇ, ਜਿਹਦੇ ਵਿੱਚੋਂ ਸਾਢੇ ਛੱਬੀ ਹਜ਼ਾਰ ਰੁਪਏ ਲੈ ਲਿਆ ਸੀਗਾ ਤੇ ਬਾਕੀ ਜਿਹੜੇ ਪੈਸੇ ਜਿਹੜੇ ਆ ਉਹ ਲੈਣੇ ਬਾਕੀ ਸੀਗੇ।